ਅੱਜ ਤੁਸੀਂ ਕਕਰਾਲੇ ਪਿੰਡ ਪਹੁੰਚੇ, ਕੈਂਪ ਲਗਾਇਆ ਗਿਆ, ਕਿਵੇਂ ਦੇਖਦੇ ਹੋ?
ਹਾਂ ਬਿਲਕੁਲ ਜੀ, ਅੱਜ ਆਪ ਸਰਕਾਰ ਆਪ ਦੇ ਦੁਆਰ ਤਹਿਤ ਵਿਧਾਨ ਸਭਾ ਨਾਭਾ ਦੇ ਵਿੱਚ ਅੱਜ ਜਿਹੜੇ ਜੀ 4 ਕੈਂਪ ਲੱਗ ਰਹੇ ਆ, ਜਿਹਦੇ ਵਿੱਚੋਂ 2 ਕੈਂਪ ਸਵੇਰੇ ਲੱਗੇ ਨੇ, ਹੁਣ 2 ਤੋਂ 4 ਇੱਕ ਪਿੰਡ ਕਕਰਾਲਾ ਦੇ ਵਿੱਚ ਇਸ ਵਕਤ ਮੈਂ ਖੜ੍ਹਾ ਜੀ, ਇਸ ਤੋਂ ਬਾਅਦ ਭਾਦਸੋਂ ਦੇ ਵਿੱਚ ਹੈ ਜੀ, ਭਾਦਸੋਂ ਵਾਰਡ ਨੰਬਰ 2 ਦੇ ਵਿੱਚ। ਸੋ ਆਉਣ ਵਾਲੀ 29 ਤਰੀਕ ਤੱਕ ਅਸੀਂ ਹਰੇਕ ਪਿੰਡ ਹਰੇਕ ਵਾਰਡ ਦੇ ਵਿੱਚ ਪਹੁੰਚਣਾ ਜੀ। 44 ਕੰਮ, ਚਾਹੇ ਉਹ ਕੋਈ ਜੌਬ ਕਾਰਡ ਵਾਲਾ ਜੀ, ਚਾਹੇ ਕਿਸੇ ਦਾ ਕੋਈ ਕਣਕ ਕੱਟੀ ਗਈ ਹੈ ਉਹ ਲਾਉਣੀ ਹੈ, ਕਦੇ ਪੈਨਸ਼ਨ ਦਾ ਮਸਲਾ, ਕਦੇ ਸ਼ਗਨ ਸਕੀਮ ਦਾ ਮਸਲਾ, ਕੋਈ ਜਨਮ ਸਰਟੀਫਿਕੇਟ ਹੈ, ਕੋਈ ਮੌਤ ਦਾ ਸਰਟੀਫਿਕੇਟ ਹੈ, ਜਾਂ ਕੋਈ ਹੋਰ ਸੰਬੰਧਿਤ ਕਿਸੇ ਵੀ ਮਹਿਕਮੇ ਦੇ ਨਾਲ ਜਿਹੜੇ ਵੀ ਕੰਮ ਨੇ ਜੀ 45 44 ਦੇ ਆਸ-ਪਾਸ, ਉਹ ਸਾਰੇ ਕੰਮ ਜਿਹੜੇ ਆ ਇੱਕ ਛੱਤ ਥੱਲੇ ਹੋ ਰਹੇ ਆ। ਔਰ SDM Nabha Tarsem Chand ਜੀ, ਸਾਡੇ ਮੈਡਮ ਮਨਪ੍ਰੀਤ ਕੌਰ ਜੀ, ਸਾਡੀ ਸਾਰੀ ਟੀਮ ਔਰ ਅਸੀਂ ਮਿਲ ਕੇ ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਵਲੰਟੀਅਰ ਸਾਹਿਬਾਨ ਨੇ, ਅਸੀਂ ਇਕੱਠੇ ਹੋ ਕੇ ਘਰ ਘਰ ਹੋਕਾ ਔਰ ਗੁਰੂ ਘਰ ਤੋਂ ਅਨਾਉਂਸਮੈਂਟ ਕਿ ਜਿਹੜੇ ਵੀ ਰਹਿੰਦੇ ਨੇ ਭਾਈ ਸਾਰੇ ਆਓ, ਆਪਦੇ ਆਪਦੇ ਕੰਮ ਕਰਾਓ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਜੀ ਦਾ ਇੱਕ ਸੁਪਨਾ ਹੈ ਕਿ ਜੀ ਮੈਂ ਪੰਜਾਬ ਦੀ ਸਰਕਾਰ ਜਿਹੜੀ ਹੈ ਪਿੰਡਾਂ ਚੋਂ, ਸੱਥਾਂ ਚੋਂ, ਵਾਰਡਾਂ ਦੇ ਵਿੱਚੋਂ ਚਲਾਉਣੀ ਆ, ਉਹ ਸੱਚ ਕਰਕੇ ਦਿਖਾਤਾ। ਅੱਜ ਉਹੀ ਸਾਰੇ ਅਫਸਰ ਸਾਹਿਬਾਨ ਆਪ ਚੱਲ ਕੇ ਲੋਕਾਂ ਕੋਲੇ ਆ ਰਹੇ ਨੇ ਕਿ ਤੁਸੀਂ ਆਪਣਾ ਕੰਮ ਦੱਸੋ ਕਿਹੜਾ, ਰਾਈਟ ਵੇ ਅਸੀਂ ਇੱਥੇ ਖੜ੍ਹ ਕੇ ਉਹਨਾਂ ਨੂੰ ਜੇ ਕੋਈ ਕੰਪਲੀਟ ਆ ਪੇਪਰ ਵਰਕ ਤਾਂ ਰਾਈਟ ਵੇ ਡਨ ਹੈ ਜੀ, ਜੇ ਕੋਈ ਨਹੀਂ ਕੰਪਲੀਟ ਤਾਂ ਉਹਨਾਂ ਨੂੰ ਗਾਈਡ ਕਰਕੇ ਕਿ ਆਹ ਪੇਪਰ ਜਿਹੜੇ ਨੇ ਲਿਆਓ, ਨਾਲ ਦੀ ਨਾਲ ਪੂਰਾ ਮੁਕੰਮਲ ਕਰਕੇ ਉਹਨਾਂ ਦੇ ਕੰਮ ਜਿਹੜੇ ਕੀਤੇ ਜਾ ਰਹੇ ਆ। ਲੋਕ ਬਹੁਤ ਖੁਸ਼ ਨੇ, ਭਗਵੰਤ ਮਾਨ ਸਾਹਿਬ ਦੇ ਕੰਮ ਤੋਂ ਬਹੁਤ ਖੁਸ਼ ਨੇ। ਔਰ ਇਹ ਜਿਹੜੇ ਕੰਮ ਨੇ ਇਹ ਉਹ ਕੰਮ ਨੇ ਜਿਨ੍ਹਾਂ ਦੇ ਕਰਾਉਣ ਲਈ ਘੰਟਿਆਂ ਬੱਧੀ ਸੁਵਿਧਾ ਕੇਂਦਰਾਂ ਦੇ ਵਿੱਚ, ਘੰਟਿਆਂ ਬੱਧੀ ਤੁਹਾਨੂੰ ਬੱਸਾਂ ਦੇ ਵਿੱਚ ਸਫ਼ਰ ਕਰਕੇ ਸਾਰਾ ਸਾਰਾ ਦਿਨ ਸਮਾਂ ਕੱਢ ਕੇ, ਤੇਲ ਫੂਕ ਕੇ, ਪੈਸੇ ਲਾ ਕੇ ਫਿਰ ਆਉਣਾ ਪੈਂਦਾ, ਉਹ ਸਾਰਾ ਕੁਝ ਬੱਚਤ ਹੋ ਗਈ। ਸਰਕਾਰ ਆਪ ਤੁਹਾਡੇ ਦੁਆਰ ਚੱਲ ਕੇ ਆਈ ਆ। ਮੈਂ ਬਤੌਰੇ ਨਾਭਾ ਮੈਂ ਸਾਰੇ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਭ ਨੂੰ ਬੇਨਤੀ ਕਰਦਾ ਵਿਧਾਨ ਸਭਾ ਨਾਭਾ ਦੇ ਜਿੰਨੇ ਵੀ ਸਤਿਕਾਰਯੋਗ ਵਸਿੰਦੇ ਨੇ ਕਿ ਤੁਸੀਂ ਇਹਨਾਂ ਪ੍ਰੋਗਰਾਮਾਂ ਦਾ ਲਾਹਾ ਲਓ ਔਰ ਜ਼ਰੂਰ ਸਮਾਂ ਕੱਢ ਕੇ ਆਪਣੇ ਸਾਰੇ ਉਹ ਕੰਮ ਕਰਵਾਓ ਜਿਹੜੇ ਲੰਮੇ ਸਮੇਂ ਤੋਂ ਰੁਕੇ ਪਏ ਨੇ।
ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ ਦੇ ਘਰਾਂ 'ਚ ਜਾ ਕੇ ਕਾਰਡ ਬਣਾ ਰਹੀ ਹੈ ਜੀ।
ਇਸ ਤੋਂ ਪਹਿਲਾਂ ਵੀ ਸਾਡੇ ਜਨ ਸੁਵਿਧਾ ਕੈਂਪ ਬੇਸਿਕਲੀ ਚੱਲ ਰਹੇ ਆ ਜੀ। ਅਸੀਂ ਮਹੀਨੇ 'ਚ ਇੱਕ ਜਾਂ ਦੋ ਕੈਂਪ ਜਿਹੜੇ ਸਾਡੇ ਲੱਗਦੇ ਆ ਰਹੇ ਪਿਛਲੇ 2 ਸਾਲਾਂ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਪਰ ਉਹ ਮਹੀਨੇ 'ਚ ਇੱਕ ਜਾਂ ਦੋ ਹੁੰਦੇ ਸੀ, ਅਸੀਂ ਕਾਫੀ ਕਵਰ ਕੀਤੇ ਆ ਉਹ ਵੀ। ਹੁਣ ਦੁਬਾਰਾ ਨਵੇਂ ਸਿਰ ਤੋਂ ਹਰੇਕ ਪਿੰਡ, ਹਰੇਕ ਵਾਰਡ, ਚਾਹੇ ਉਹ ਨਾਭਾ ਨਗਰ ਕੌਂਸਲ ਦੇ 23 ਵਾਰਡ ਨੇ, ਚਾਹੇ ਨਗਰ ਪੰਚਾਇਤ ਭਾਦਸੋਂ ਦੇ 11 ਵਾਰਡ ਨੇ, ਚਾਹੇ 142 ਪਿੰਡ ਨੇ ਜੀ, ਹਰੇਕ ਪਿੰਡ ਦੇ ਵਿੱਚ ਪਹੁੰਚ ਕੇ ਅਸੀਂ ਆਪ ਪੁੱਛ ਪੜਤਾਲ ਕਰਕੇ ਉਹ ਸਾਰਾ ਜਿਹੜਾ ਕੰਮ ਕਰਵਾ ਰਹੇ ਹਾਂ। ਇਹ ਬਹੁਤ ਵੱਡੀ ਪ੍ਰਾਪਤੀ, ਇਹੀ ਬਦਲਾਅ ਜੀ, ਇਹੀ ਸੋਚ ਸੀਗੀ ਜਿਹੜੀ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ, ਵੱਡੇ ਮਾਰਜਨ ਨਾਲ ਜਿਤਾਇਆ। ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਲੋਕਾਂ ਦੀ ਸੇਵਾ ਕਰੀਏ, ਲੋਕਾਂ ਦੀ ਸੇਵਾ, ਪੰਜਾਬ ਦੇ ਉਹਨਾਂ ਲੋਕਾਂ ਦੀ ਸੇਵਾ ਜਿਨ੍ਹਾਂ ਨੇ ਵੱਡਾ ਨੈਕਸਸ ਤੋੜ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ। ਅੱਜ ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ, ਸਾਨੂੰ ਵੀ ਬਹੁਤ ਅੱਛਾ ਲੱਗ ਰਿਹਾ ਜੀ।
ਇਹ ਪਿੰਡਾਂ ਵਿੱਚ ਪੱਖਪਾਤੀ ਕੀਤੀ ਜਾਂਦੀ ਸਰਕਾਰ ਵੱਲੋਂ ਇੱਕ ਬਰਾਬਰ ਦੇਖਿਆ ਜਾਂਦਾ।
ਕੋਈ ਪੱਖਪਾਤੀ ਨਹੀਂ, ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਜਿਹੜਾ ਲੋੜਵੰਦ ਹੈ, ਜਿਹਨੂੰ ਕਣਕ ਲੱਗਣੀ ਚਾਹੀਦੀ ਹੈ ਉਹਦੀ ਕਣਕ ਲੱਗੂਗੀ, ਜਿਹਦਾ ਕੋਈ ਹੋਰ ਸਮੱਸਿਆ ਹੈ, ਕੋਈ ਕੱਚੇ ਘਰਾਂ ਦੀ ਪ੍ਰੋਬਲਮ ਹੈ, ਕੋਈ ਪੈਨਸ਼ਨ ਦੀ ਪ੍ਰੋਬਲਮ ਹੈ, ਕੋਈ ਜੌਬ ਕਾਰਡ ਦੀ ਪ੍ਰੋਬਲਮ ਹੈ, ਜੋ ਵੀ ਹੈਗਾ ਉਹ ਬਿਨਾਂ ਪੱਖਪਾਤ ਤੋਂ ਹਰੇਕ ਦਾ ਕੰਮ ਜਿਹੜਾ ਜੀ ਉਹ ਕੀਤਾ ਜਾ ਰਿਹਾ ਹੈ।
ਕਕਰਾਲੇ ਵਿੱਚ ਕੈਂਪ ਲਾਇਆ ਗਿਆ, ਸ਼ੁਕਰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਜੀ, ਪੰਜਾਬ ਸਰਕਾਰ ਆਪਕੇ ਦੁਆਰ ਮਿਸ਼ਨ ਤਹਿਤ ਜਿਹੜੇ ਕੈਂਪ ਹੈਗੇ ਆ ਸਬ ਡਿਵੀਜ਼ਨ ਨਾਭਾ ਵਿੱਚ ਲੱਗ ਰਹੇ ਨੇ। ਇੱਕ ਦਿਨ ਦੇ ਵਿੱਚ 4 ਕੈਂਪ ਲੱਗਣਗੇ ਜੀ, ਸ਼ਹਿਰਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਾਰਡਾਂ ਵਿੱਚ ਵੀ ਤੇ ਪਿੰਡਾਂ ਦੇ ਵਿੱਚ ਵੀ। ਜਿਹੜੀਆਂ ਸਹੂਲਤਾਂ ਕਈ ਵਾਰੀ ਬੰਦਾ ਬਿਜ਼ੀ ਹੁੰਦਾ ਹੈ, ਦਫ਼ਤਰਾਂ 'ਚ ਨਹੀਂ ਜਾ ਸਕਦਾ, ਤਾਂ ਪਿੰਡ ਪੱਧਰ ਤੇ, ਵਾਰਡ ਪੱਧਰ ਤੇ ਸਾਰੇ ਮਹਿਕਮੇ ਆ ਕੇ ਉਹਨਾਂ ਦਾ ਜਿਹੜਾ ਜਾਇਜ਼ ਕੰਮ ਹੈ ਉਹ ਕਰ ਰਹੇ ਨੇ ਜੀ। ਤੁਸੀਂ ਦੇਖ ਹੀ ਰਹੇ ਹੋ ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ ਜੀ, ਜਿਨ੍ਹਾਂ ਦੇ ਰਹਿੰਦੇ ਨੇ ਕੰਮ।
ਕਿੰਨੇ ਮਹਿਕਮੇ 'ਚ?